ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਦੋ ਕੁੰਡੇ ਗਿਣ ਲੈਣੇ, ਫਿਰ ਦੋ, ਫਿਰ ਦੋ, ਦੋ ਦੋ ਕੁੰਡੇ ਗਿਣਦੇ ਹੋਏ ਇੱਕ ਕੁੰਡਾ ਤੁਸੀਂ ਵੱਧ ਰੱਖਣਾ ਵਾ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਤੇ ਬਣਾ ਸਕਦੇ ਹੋ। ਬਣ ਵੀ ਇਹ ਡਿਜ਼ਾਈਨ ਜਲਦੀ ਜਾਂਦਾ ਵਾ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਸਿੱਧਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਦੋ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ, ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਸਿੱਧਾ। ਜਿਵੇਂ ਬਾਰਡਰ ਬਣਾਈਦਾ, ਇਸੇ ਤਰੀਕੇ ਨਾਲ ਤੁਸੀਂ ਪਹਿਲੀ ਸਿਲਾਈ ਕੰਪਲੀਟ ਕਰਨੀ। ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਸਿੱਧਾ। ਲਾਸਟ ਵਿੱਚ ਦੋ ਕੁੰਡੇ, ਇੱਕ ਕੁੰਡਾ ਪੁੱਠਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਜਿਹੜਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜਾ ਸਿੱਧਾ ਉਹਨੂੰ ਪੁੱਠਾ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਵਾਲੀ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਜਿਹੜਾ ਪੁੱਠਾ ਵਾ ਉਹਨੂੰ ਸਿੱਧਾ ਬਣਾਉਣਾ, ਜਿਹੜਾ ਸਿੱਧਾ ਉਹਨੂੰ ਪੁੱਠਾ ਬਣਾਉਣਾ। ਇਹ ਮੈਂ ਦੂਸਰੀ ਸਿਲਾਈ ਬਣਾ ਕੇ ਤੀਸਰੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜਾ ਇੱਕ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ। ਡਿਜ਼ਾਈਨ ਇੱਕੋ ਕੁੰਡੇ ਸਿੱਧੇ ਤੇ ਬਣਨਾ। ਕੁੰਡੇ ਦੇ ਸਾਈਡ ਤੋਂ ਦੀ ਇਸ ਤਰੀਕੇ ਨਾਲ ਸਿਲਾਈ ਨੂੰ ਪਾਉਣਾ, ਕੁੰਡੇ ਦੇ ਵਿੱਚੋਂ ਨਹੀਂ ਪਾਉਣਾ। ਇੱਕ ਲੂਪ ਬਣਾ ਲੈਣੀ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਵੇਂ ਜਾਲੀ ਪਾਈ ਦੀ, ਫਿਰ ਇੱਕ ਵਾਰ ਬਣਾਉਣਾ। ਇਹ ਤਿੰਨ ਬਣ ਗਏ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਚਾਰ, ਇੱਕ ਵਾਰ ਫੇਰ ਬਣਾ ਲੈਣਾ, ਇਹ ਪੰਜ ਬਣ ਗਏ। ਇਹ ਕੁੰਡੇ ਨੂੰ ਸਿੱਧਾ ਬਣਾ ਲੈਣਾ। ਇੱਕ ਕੁੰਡੇ ਦੇ ਛੇ ਕੁੰਡੇ ਬਣ ਗਏ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਤੀਸਰੀ ਸਿੱਧੀ ਸਿਲਾਈ 'ਚ ਬਣਾਉਣਾ। ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ। ਸਿੱਧੇ ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾ ਲੈਣੀ, ਧਾਗਾ ਆਪਣੇ ਵੱਲ ਨੂੰ ਕਰਨਾ। ਇਹ ਤਿੰਨ ਬਣ ਗਏ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਪੰਜ ਬਣ ਗਏ। ਇਹ ਕੁੰਡੇ ਨੂੰ ਵੀ ਸਿੱਧਾ ਬਣਾ ਲੈਣਾ। ਇੱਕ ਕੁੰਡੇ ਦੇ ਛੇ ਕੁੰਡੇ ਬਣ ਗਏ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਤੀਸਰੀ ਸਿਲਾਈ ਕੰਪਲੀਟ ਕਰਨੀ। ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਸਿੱਧੇ ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾ ਲੈਣੀ, ਧਾਗਾ ਆਪਣੇ ਵੱਲ ਨੂੰ ਕਰਨਾ, ਜਾਲੀ ਪਾਉਣੀ। ਇਹ ਤਿੰਨ ਹੋ ਗਏ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਪੰਜ ਬਣ ਗਏ। ਕੁੰਡੇ ਨੂੰ ਸਿੱਧਾ ਬਣਾ ਲੈਣਾ। ਇੱਕ ਕੁੰਡਾ ਪੁੱਠਾ, ਸਿੱਧੇ ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾ ਲੈਣੀ, ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਦੋ ਹੋ ਗਏ, ਸਿੱਧਾ ਬਣਾ ਲੈਣਾ, ਤਿੰਨ ਬਣ ਗਏ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਚਾਰ, ਇਹ ਪੰਜ ਬਣ ਗਏ, ਇਹ ਛੇ ਬਣ ਗਏ। ਇੱਕ ਕੁੰਡਾ ਪੁੱਠਾ, ਸਿੱਧੇ ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾ ਲੈਣੀ, ਧਾਗਾ ਆਪਣੇ ਵੱਲ ਨੂੰ ਕਰਨਾ, ਤਿੰਨ ਕੁੰਡੇ ਬਣ ਗਏ, ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਪੰਜ ਕੁੰਡੇ ਬਣ ਗਏ। ਇਹ ਕੁੰਡੇ ਨੂੰ ਸਿੱਧਾ ਬਣਾ ਲੈਣਾ। ਇੱਕ ਕੁੰਡੇ ਦੇ ਛੇ ਕੁੰਡੇ ਬਣ ਗਏ। ਲਾਸਟ ਵਿੱਚ ਇੱਕ ਕੁੰਡਾ ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਇਹ ਡਿਜ਼ਾਈਨ ਦੀ ਲਾਸਟ ਸਿਲਾਈ, ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ। ਜਿਹੜੇ ਇੱਕ ਕੁੰਡੇ ਦੇ ਛੇ ਕੁੰਡੇ ਬਣਾਏ, ਇਹਨਾਂ ਸਾਰਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਇਹਨਾਂ ਦਾ ਇੱਕ ਕਰ ਦੇਣਾ ਪੁੱਠਾ ਬਣਾਉਂਦੇ ਹੋਏ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਚੌਥੀ ਪੁੱਠੀ ਸਿਲਾਈ 'ਚ ਬਣਾਉਣਾ। ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਇੱਕ ਕੁੰਡੇ ਦੇ ਛੇ ਕੁੰਡੇ ਬਣਾਏ ਸੀ, ਇਹਨਾਂ ਛੇਆਂ ਦਾ ਇੱਕ ਕਰ ਦੇਣਾ। ਪੁੱਠੀ ਸਿਲਾਈ ਵਿੱਚ ਕੁੰਡੇ ਘਟਣ ਡਏ ਆ। ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਇੱਕ ਕੁੰਡੇ ਦੇ ਛੇ ਕੁੰਡੇ ਬਣਾਏ, ਇਹਨਾਂ ਛੇਆਂ ਦਾ ਇੱਕ ਕਰ ਦੇਣਾ। ਡਿਜ਼ਾਈਨ ਦੀ ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਪੁੱਠੇ ਕੁੰਡੇ ਨੂੰ ਸਿੱਧਾ ਬਣਾਉਣਾ, ਜਿਹੜੇ ਇੱਕ ਕੁੰਡੇ ਦੇ ਛੇ ਕੁੰਡੇ ਬਣਾਏ, ਇਹਨਾਂ ਛੇਆਂ ਦਾ ਇੱਕ ਕਰ ਦੇਣਾ। ਲਾਸਟ ਵਾਲਾ ਕੁੰਡਾ ਸਿੱਧਾ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਓਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਬਹੁਤ ਹੀ ਉੱਭਰਵਾਂ ਉੱਭਰਵਾਂ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਵਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.